Hallelujah, praise the Lord, God bless you. ਜੈ ਮਸੀਹ ਦੀ ਸਾਰਿਆਂ ਨੂੰ। ਪਰਮੇਸ਼ਰ ਨੇ ਇੱਕ ਵਾਰ ਫਿਰ ਤੋਂ ਮੌਕਾ ਦਿੱਤਾ ਹੈ ਕਿ ਅਸੀਂ ਪਰਮੇਸ਼ਰ ਦੇ ਵਚਨ ਵਿੱਚੋਂ ਗੱਲ ਕਰ ਸਕੀਏ ਔਰ ਪਰਮੇਸ਼ਰ ਅੱਜ ਇਸ ਵਚਨ ਦੇ ਦੁਆਰਾ ਤੁਹਾਨੂੰ ਪ੍ਰਾਰਥਨਾ ਕਰਨੀ ਸਿਖਾਉਣਗੇ ਕਿ ਅਸੀਂ ਕਿਸ ਵਿਧੀ ਨਾਲ ਉਸ ਪਰਮੇਸ਼ਵਰ ਤੋਂ ਮੰਗਣਾ ਹੈ, ਕਿਸ ਤਰ੍ਹਾਂ ਅਸੀਂ ਚੰਗਿਆਈ ਲੈਣੀ ਹੈ, ਕਿਸ ਤਰ੍ਹਾਂ ਅਸੀਂ ਆਜ਼ਾਦੀ, ਅਸੀਂ ਰਿਹਾਈ ਲੈਣੀ ਹੈ। ਪਰਮੇਸ਼ਵਰ ਨੇ ਆਪਣੇ ਵਚਨ ਵਿੱਚ ਕਿਹਾ, ਮਤੀ ਦੀ ਅੰਜੀਲ ਉਹਦਾ ਅੱਠ ਅਧਿਆਏ ਉਹਦੀ ਦੋ ਆਇਤ ਵਿੱਚ, ਵੇਖੋ, ਇੱਕ ਕੋਹੜੀ ਨੇ ਕੋਲ ਆਣ ਕੇ ਉਸ ਅੱਗੇ ਮੱਥਾ ਟੇਕਿਆ ਅਤੇ ਕਿਹਾ, ਪ੍ਰਭੂ ਜੀ, ਜੇ ਤੂੰ ਚਾਹੇ ਤਾਂ ਮੈਨੂੰ ਸ਼ੁੱਧ ਕਰ ਸਕਦਾ ਹੈ। ਇੱਥੇ ਵਚਨ ਵਿੱਚ ਲਿਖਿਆ ਗਿਆ ਹੈ ਕਿ ਇੱਕ ਕੋਹੜੀ ਆ ਜਿਸ ਨੇ ਪ੍ਰਭੂ ਯਿਸੂ ਮਸੀਹ ਨੂੰ ਆ ਕੇ ਮੱਥਾ ਟੇਕਿਆ ਅਤੇ ਉਸ ਕੋਹੜੀ ਨੇ ਕਿਹਾ ਕਿ ਪ੍ਰਭੂ, ਤੁਸੀਂ ਚਾਹੋ ਤਾਂ ਮੈਨੂੰ ਚੰਗਾ ਕਰ ਸਕਦੇ ਹੋ। ਅੱਜ ਸਾਡੇ ਸ਼ਬਦ ਕੀ ਨੇ ਪਰਮੇਸ਼ਵਰ ਦੇ ਅੱਗੇ? ਅੱਜ ਅਸੀਂ ਕਿਸ ਤਰ੍ਹਾਂ ਉਸ ਮਹਾਨ ਸਰਵ ਸ਼ਕਤੀਮਾਨ ਪਰਮੇਸ਼ਵਰ ਤੋਂ ਮੰਗਦੇ ਹਾਂ? ਕਿ ਇਸ ਤਰ੍ਹਾਂ ਕਿ ਪ੍ਰਭੂ, ਜੇ ਤੁਸੀਂ ਚਾਹੋ ਤਾਂ ਮੈਨੂੰ ਸ਼ੁੱਧ ਕਰ ਸਕਦੇ ਹੋ, ਜਾਂ ਇਸ ਤਰ੍ਹਾਂ ਮੰਗਦੇ ਹਾਂ, ਪਰਮੇਸ਼ਵਰ, ਮੈਂ ਚਾਹੁੰਦਾ ਹਾਂ ਕਿ ਮੈਨੂੰ ਸ਼ੁੱਧ ਕਰੋ, ਪਰਮੇਸ਼ਵਰ, ਮੈਂ ਚਾਹੁੰਦਾ ਹਾਂ ਕਿ ਮੈਨੂੰ ਚੰਗਿਆਈ ਦਿਓ, ਪਰਮੇਸ਼ਵਰ, ਮੈਂ ਚਾਹੁੰਦਾ ਹਾਂ ਕਿ ਮੇਰੇ ਘਰ ਨੂੰ ਬਲੈਸ ਕਰੋ। ਨਹੀਂ, ਅੱਜ ਪਰਮੇਸ਼ਵਰ ਸਾਨੂੰ ਇਸ ਵਚਨ ਵਿੱਚ ਪ੍ਰਾਰਥਨਾ ਕਰਨੀ ਸਿਖਾ ਰਹੇ ਨੇ, ਸਾਨੂੰ ਮੰਗਣਾ ਸਿਖਾ ਰਹੇ ਨੇ, ਸਾਨੂੰ ਚੰਗਿਆਈ ਲੈਣੀ ਸਿਖਾ ਰਹੇ ਨੇ। ਉਹ ਕੋਹੜੀ ਨੇ ਕਿਹਾ, ਕਹਿੰਦਾ, ਪ੍ਰਭੂ ਯਿਸੂ, ਅਗਰ ਤੁਸੀਂ ਚਾਹੋ ਤਾਂ ਮੈਨੂੰ ਸ਼ੁੱਧ ਕਰ ਸਕਦੇ ਹੋ। ਅੱਜ ਅਸੀਂ ਇਸ ਵਚਨ ਦੇ ਅਨੁਸਾਰ ਉਸ ਪਰਮੇਸ਼ਵਰ ਤੋਂ ਮੰਗਣਾ ਹੈ। ਅਸੀਂ ਕਹਿਣਾ ਹੈ ਪਰਮੇਸ਼ਵਰ ਨੂੰ, ਪ੍ਰਭੂ ਯਿਸੂ, ਤੁਸੀਂ ਚਾਹੋ ਤਾਂ ਮੇਰੇ ਘਰ ਨੂੰ, ਮੇਰੇ ਪਰਿਵਾਰ ਨੂੰ ਬਹਾਲ ਕਰ ਸਕਦੇ ਹੋ। ਤੁਸੀਂ ਚਾਹੋ ਪਰਮੇਸ਼ਵਰ, ਸਾਡੇ ਘਰ ਵਿੱਚ ਆਨੰਦ ਆ ਸਕਦਾ ਹੈ। ਤੁਸੀਂ ਚਾਹੋ ਮੇਰੇ ਪਰਮੇਸ਼ਵਰ, ਸਾਡੇ ਬੱਚੇ ਸਦਾ ਤਰੱਕੀ ਕਰਨਗੇ। ਪਰਮੇਸ਼ਵਰ, ਤੁਸੀਂ ਚਾਹੋ ਤਾਂ ਸਾਡੇ ਉੱਤੇ ਕਦੇ ਗਰੀਬੀ ਨਹੀਂ ਆਵੇਗੀ। ਪਰਮੇਸ਼ਵਰ, ਤੁਸੀਂ ਚਾਹੋ ਤਾਂ ਅਸੀਂ ਕਰਜ਼ੇ ਲੈਣ ਵਾਲੇ ਨਹੀਂ, ਦੇਣ ਵਾਲੇ ਬਣ ਜਾਵਾਂਗੇ। ਪਰਮੇਸ਼ਵਰ, ਤੁਸੀਂ ਚਾਹੋ ਤਾਂ ਇਹ ਬਿਮਾਰੀਆਂ ਸਦਾ ਸਾਡੇ ਕੋਲੋਂ ਦੂਰ ਹੋ ਜਾਣ। ਪਰਮੇਸ਼ਵਰ, ਤੁਸੀਂ ਚਾਹੋ ਅਸੀਂ ਸਦਾ ਪ੍ਰਾਰਥਨਾ ਵਿੱਚ ਵਧਦੇ ਜਾਈਏ, ਆਰਾਧਨਾ ਵਿੱਚ ਵਧਦੇ ਜਾਈਏ। ਓ ਪਰਮੇਸ਼ਵਰ, ਤੁਸੀਂ ਚਾਹੋ ਤਾਂ ਮੇਰੇ ਪ੍ਰਭੂ, ਅਸੀਂ ਤੇਰੀ ਮਹਿਮਾ ਕਰਦੇ ਜਾਈਏ। ਅੱਜ ਇਹੀ ਸਾਨੂੰ ਵਚਨ ਸਿਖਾ ਰਿਹਾ ਹੈ ਕਿ ਅਸੀਂ ਕਿਸ ਤਰ੍ਹਾਂ ਮੰਗਣਾ ਹੈ। ਪ੍ਰਭੂ ਸਾਨੂੰ ਦੇਣ ਲਈ ਤਿਆਰ ਨੇ, ਪਰ ਸਾਨੂੰ ਮੰਗਣਾ ਨਹੀਂ ਆ ਰਿਹਾ। ਅਸੀਂ ਆਪਣੇ ਤਰੀਕੇ ਨਾਲ ਮੰਗਦੇ ਹਾਂ, ਲੇਕਿਨ ਜੋ ਸਾਨੂੰ ਵਚਨ ਸਿਖਾਉਂਦਾ, ਅਸੀਂ ਉਸ ਤਰੀਕੇ ਨਾਲ ਉਸ ਪਰਮੇਸ਼ਵਰ ਤੋਂ ਮੰਗਣਾ ਹੈ, ਕਿਉਂਕਿ ਪਰਮੇਸ਼ਵਰ ਉਹ ਸਭ ਕੁਝ ਕਰਨ ਦੀ ਤਾਕਤ ਰੱਖਦੇ ਨੇ। ਜਦੋਂ ਉਸ ਕੋਹੜੀ ਨੇ ਇਸ ਤਰ੍ਹਾਂ ਕਿਹਾ ਕਿ ਪਰਮੇਸ਼ਵਰ, ਤੁਸੀਂ ਚਾਹੋ ਤਾਂ ਮੈਨੂੰ ਸ਼ੁੱਧ ਕਰ ਸਕਦੇ ਹੋ, ਅੱਗੇ ਤਿੰਨ ਅਧਿਆਏ ਵਿੱਚ ਇਸ ਤਰ੍ਹਾਂ ਲਿਖਿਆ ਹੋਇਆ ਹੈ, ਤਾਂ ਉਸਨੇ ਹੱਥ ਲੰਬਾ ਕਰਕੇ ਉਹਨੂੰ ਛੂਹਿਆ ਅਤੇ ਆਖਿਆ, ਮੈਂ ਚਾਹੁੰਦਾ ਹਾਂ, ਜਾ, ਤੂੰ ਸ਼ੁੱਧ ਹੋ ਜਾ। ਅਤੇ ਉਸੇ ਵੇਲੇ ਉਹਦਾ ਕੋੜ੍ਹ ਚਲੇ ਗਿਆ। ਪ੍ਰਭੂ ਯਿਸੂ ਮਸੀਹ ਨੇ ਉਹਦੇ ਸ਼ਬਦਾਂ ਦੇ ਦੁਆਰਾ, ਉਹਨੇ ਸ਼ਬਦ ਕੀ ਬੋਲੇ, ਉਹਨਾਂ ਸ਼ਬਦਾਂ ਤੋਂ ਇੰਨਾ ਖੁਸ਼ ਹੋ ਗਏ ਪਰਮੇਸ਼ਵਰ। ਉਹਨਾਂ ਨੇ ਕਿਹਾ, ਆਪਣਾ ਹੱਥ ਵਧਾਇਆ ਤੇ ਉਹਨੂੰ ਛੂਹਿਆ ਔਰ ਕਿਹਾ, ਜਾ, ਤੇਰਾ ਕੋੜ੍ਹ ਚਲੇ ਗਿਆ। ਸੱਚੀ ਉਹਦਾ ਕੋੜ੍ਹ ਉਸੇ ਵਕਤ ਚਲੇ ਗਿਆ, ਕਿਉਂਕਿ ਪਰਮੇਸ਼ਵਰ ਅੱਜ ਸਾਡੇ ਸ਼ਬਦ ਦੇਖਦੇ ਨੇ। ਅੱਜ ਉਹ ਸਾਡੇ ਸ਼ਬਦ ਦੇਖਦੇ ਨੇ ਕਿ ਅਸੀਂ ਕਿਸ ਤਰ੍ਹਾਂ ਪ੍ਰਭੂ ਤੋਂ ਮੰਗਦੇ ਹਾਂ। ਅੱਜ ਅਸੀਂ ਉਹ ਸ਼ਬਦਾਂ ਨਾਲ ਮੰਗਣਾ ਜਿਨ੍ਹਾਂ ਸ਼ਬਦਾਂ ਦੇ ਦੁਆਰਾ ਪਰਮੇਸ਼ਵਰ ਦੀ ਮਹਿਮਾ ਵੀ ਹੋ ਜਾਵੇ ਤੇ ਸਾਤੋਂ ਅਸੀਂ ਮੰਗ ਵੀ ਲਈਏ, ਕਿਉਂਕਿ ਉਹਨੇ ਵਚਨ 'ਚ ਕਿਹਾ ਹੈ ਕਿ ਮੰਗੋ, ਤੁਹਾਨੂੰ ਦਿੱਤਾ ਜਾਵੇਗਾ। ਪਰ ਕਿਸ ਵਿਧੀ ਨਾਲ, ਕਿਸ ਤਰੀਕੇ ਨਾਲ ਅਸੀਂ ਉਹ ਤੋਂ ਮੰਗਣਾ ਹੈ? ਇਸ ਕੋੜ੍ਹੀ ਨੇ ਚੰਗਿਆਈ ਲਈ। ਅੱਜ ਇਹੀ ਸ਼ਬਦਾਂ ਦੇ ਦੁਆਰਾ ਅਸੀਂ ਪ੍ਰਾਰਥਨਾ ਕਰਾਂਗੇ, ਇਹੀ ਸ਼ਬਦਾਂ ਦੇ ਦੁਆਰਾ ਅੱਜ ਸਾਡੇ ਜੀਵਨਾਂ 'ਚ ਚੰਗਿਆਈ ਆਵੇਗੀ, ਕਿਉਂਕਿ ਜਿੰਨੇ ਵੀ ਜਨ ਇਸ ਪ੍ਰਾਰਥਨਾ ਨੂੰ ਅੱਜ ਸੁਣਨਗੇ ਔਰ ਜੋ ਜੋ ਇਸ ਪ੍ਰਾਰਥਨਾ ਇਸ ਤਰ੍ਹਾਂ ਪ੍ਰਾਰਥਨਾ ਕਰਨਗੇ, ਪਰਮੇਸ਼ਵਰ ਉਹਨਾਂ ਦੇ ਜੀਵਨਾਂ ਦੇ ਵਿੱਚ ਵੱਡੇ ਆਨੰਦ, ਵੱਡੀਆਂ ਖੁਸ਼ੀਆਂ ਲੈ ਕੇ ਆਵੇਗਾ। ਆਓ ਅਸੀਂ ਇਸ ਵਚਨ ਦੇ ਦੁਆਰਾ ਅੱਜ ਪ੍ਰਾਰਥਨਾ ਕਰਦੇ ਹਾਂ ਤਾਂ ਕਿ ਉਹ ਪਰਮੇਸ਼ਵਰ ਸਾਨੂੰ ਆਨੰਦ ਨਾਲ ਭਰੇ, ਸਾਨੂੰ ਖੁਸ਼ੀ ਨਾਲ ਭਰੇ, ਕਿਉਂਕਿ ਉਸ ਕੋੜ੍ਹੀ ਨੇ ਥੋੜੇ ਸ਼ਬਦਾਂ ਦੇ ਵਿੱਚ ਹੀ ਵੱਡੀ ਚੰਗਿਆਈ ਨੂੰ ਲੈ ਲਿਆ। ਅੱਜ ਅਸੀਂ ਵੀ ਉਹਨਾਂ ਥੋੜੇ ਸ਼ਬਦਾਂ ਦੇ ਵਿੱਚ ਜਿਸ ਤਰ੍ਹਾਂ ਉਹਨੇ ਮੰਗਿਆ, ਉਸ ਤਰ੍ਹਾਂ ਮੰਗ ਕੇ ਵੱਡੀ ਚੰਗਿਆਈ ਨੂੰ ਲਵਾਂਗੇ। Hallelujah, hallelujah, hallelujah. ਪਰਮੇਸ਼ਵਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਹੈ ਮੇਰੇ ਪਰਮੇਸ਼ਵਰ, ਤੁਹਾਡੀ ਸ਼ੁਕਰਗੁਜ਼ਾਰੀ ਹੈ ਮੇਰੇ ਪ੍ਰਭੂ, ਅੱਜ ਦੇ ਦਿਨ ਲਈ, ਇਸ ਸਮੇਂ ਦੇ ਲਈ ਮੇਰੇ ਪਿਤਾ, ਔਰ ਇਹ ਵਚਨ ਦੇ ਲਈ ਮੇਰੇ ਪਰਮੇਸ਼ਵਰ, ਜੋ ਤੁਸੀਂ ਅੱਜ ਇਹ ਮੈਨੂੰ ਵਚਨ ਦਿੱਤਾ ਤਾਂ ਕਿ ਇਹ ਵਚਨ ਮੈਂ ਤੁਹਾਡੇ ਲੋਕਾਂ ਦੇ ਵਿੱਚ ਵੰਡ ਸਕਾਂ ਮੇਰੇ ਪਰਮੇਸ਼ਵਰ। ਤੁਸੀਂ ਕਿਹਾ ਮੇਰੇ ਪਰਮੇਸ਼ਵਰ ਕਿ ਤੁਸੀਂ ਵੰਡੋ, ਔਰ ਮੇਰੇ ਪਰਮੇਸ਼ਵਰ, ਅੱਜ ਮੈਂ ਇਸ ਵਚਨ ਦੇ ਦੁਆਰਾ ਮੇਰੇ ਪਿਤਾ ਤੁਹਾਡੇ ਲੋਕਾਂ ਦੇ ਲਈ ਪ੍ਰਾਰਥਨਾ ਕਰਨ ਜਾ ਰਿਹਾ ਮੇਰੇ ਪਿਤਾ, ਕਿ ਤੁਹਾਡੇ ਲੋਕ ਵੀ ਇਸ ਵਚਨ ਦੀ ਤਰ੍ਹਾਂ ਪ੍ਰਾਰਥਨਾ ਕਰਨ ਵਾਲੇ ਬਣ ਜਾਣ ਮੇਰੇ ਪਿਤਾ। ਕਿਸੇ ਤੇ ਭਰੋਸਾ ਨਹੀਂ ਮੇਰੇ ਪ੍ਰਭੂ, ਬਲਕਿ ਤੇਰੇ ਵਚਨ ਤੇ, ਤੇਰੀ ਸਾਮਰਥ ਤੇ ਭਰੋਸਾ ਰੱਖਣ ਵਾਲੇ ਬਣ ਜਾਣ। ਔਰ ਪਰਮੇਸ਼ਵਰ, ਅੱਜ ਆਪਣੇ ਲੋਕਾਂ ਨੂੰ ਉਹ ਸ਼ਬਦ ਦਿਓ ਮੇਰੇ ਪਰਮੇਸ਼ਵਰ, ਜਿਨ੍ਹਾਂ ਸ਼ਬਦਾਂ ਦੇ ਦੁਆਰਾ ਤੁਸੀਂ ਸਾਨੂੰ ਚੰਗਿਆਈ ਦਿੰਦੇ ਹੋ ਮੇਰੇ ਪਿਤਾ। ਅੱਜ ਉਹ ਸ਼ਬਦ ਦਿਓ ਮੇਰੇ ਪਰਮੇਸ਼ਵਰ, ਜਿਨ੍ਹਾਂ ਸ਼ਬਦਾਂ ਦੇ ਦੁਆਰਾ ਉਸ ਕੋੜ੍ਹੀ ਨੇ ਚੰਗਿਆਈ ਪਾ ਲਈ ਮੇਰੇ ਪਰਮੇਸ਼ਵਰ। ਅੱਜ ਤੁਹਾਡੇ ਲੋਕ ਉਹ ਸ਼ਬਦ ਬੋਲ ਸਕਣ ਮੇਰੇ ਪਰਮੇਸ਼ਵਰ, ਕਿ ਜਿਨ੍ਹਾਂ ਸ਼ਬਦਾਂ ਦੇ ਦੁਆਰਾ ਉਹਨਾਂ ਦੇ ਜੀਵਨਾਂ ਦੇ ਵਿੱਚ ਵੱਡੇ ਬਦਲਾਵ ਆ ਜਾਣ, ਵੱਡੀਆਂ ਚੰਗਿਆਈਆਂ ਆ ਜਾਣ, ਵੱਡੀਆਂ ਰਿਹਾਈਆਂ ਆ ਜਾਣ ਮੇਰੇ ਪਰਮੇਸ਼ਵਰ। ਅੱਜ ਮੈਂ ਪ੍ਰਾਰਥਨਾ ਕਰਦਾ ਪ੍ਰਭੂ, ਤੁਸੀਂ ਆਪਣਾ ਸਵਰਗ ਖੋਲ ਕੇ ਆਪਣੇ ਲੋਕਾਂ ਨੂੰ ਪ੍ਰਾਰਥਨਾ ਕਰਨੀ ਸਿਖਾਓ ਮੇਰੇ ਪਿਤਾ, ਆਪਣੇ ਲੋਕਾਂ ਨੂੰ ਮੰਗਣਾ ਸਿਖਾਓ ਮੇਰੇ ਪ੍ਰਭੂ। ਜਿਸ ਤਰ੍ਹਾਂ ਇਸ ਕੋੜ੍ਹੀ ਨੇ ਮੰਗਿਆ ਮੇਰੇ ਪ੍ਰਭੂ, ਉਹ ਕੋੜ੍ਹੀ ਨੇ ਕਿਹਾ, ਕਹਿੰਦਾ ਪ੍ਰਭੂ ਯਿਸੂ ਤੁਸੀਂ ਚਾਹੋ ਤਾਂ ਮੈਨੂੰ ਸ਼ੁੱਧ ਕਰ ਸਕਦੇ ਹੋ। ਅੱਜ ਮੇਰੇ ਪਰਮੇਸ਼ਵਰ ਤੁਸੀਂ ਚਾਹੋ ਤਾਂ ਜਿੰਨੇ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਉਹ ਆਨੰਦ ਨਾਲ ਭਰ ਸਕਦੇ ਨੇ। ਤੁਸੀਂ ਚਾਹੋ ਤਾਂ ਅੱਜ ਉਹ ਵੀ ਉਸੇ ਤਰ੍ਹਾਂ ਪ੍ਰਾਰਥਨਾ ਕਰਨ ਵਾਲੇ ਬਣ ਸਕਦੇ ਨੇ। ਪਰਮੇਸ਼ਵਰ ਅੱਜ ਤੁਸੀਂ ਚਾਹੋ ਤਾਂ ਤੁਹਾਡੇ ਲੋਕ ਜਿਨ੍ਹਾਂ ਦੇ ਘਰਾਂ ਵਿੱਚ ਗਰੀਬੀ ਹੈ ਉਹ ਗਰੀਬੀ ਦੂਰ ਹੋ ਸਕਦੀ ਹੈ ਪਰਮੇਸ਼ਵਰ। ਪਰਮੇਸ਼ਵਰ ਪ੍ਰਭੂ ਯਿਸੂ ਤੁਸੀਂ ਚਾਹੋ ਤਾਂ ਜਿੰਨੇ ਰੋਗੀ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਉਹ ਰੋਗੀ ਚੰਗੇ ਹੋ ਸਕਦੇ ਨੇ ਪਰਮੇਸ਼ਵਰ। ਤੁਸੀਂ ਚਾਹੋ ਮੇਰੇ ਯਿਸੂ, ਤੁਸੀਂ ਚਾਹੋ ਮੇਰੇ ਪਿਤਾ, ਜਿੰਨੇ ਦੁੱਖ ਵਿੱਚ ਨੇ ਉਹ ਦੁੱਖਾਂ ਚੋਂ ਬਾਹਰ ਆ ਸਕਦੇ ਨੇ ਪ੍ਰਭੂ। ਪ੍ਰਭੂ ਯਿਸੂ ਜਿਸ ਤਰ੍ਹਾਂ ਉਸ ਕੋੜ੍ਹੀ ਨੇ ਮੰਗਿਆ, ਕਹਿੰਦਾ ਪ੍ਰਭੂ ਯਿਸੂ ਤੁਸੀਂ ਚਾਹੋ ਤਾਂ ਮੈਂ ਸ਼ੁੱਧ ਹੋ ਸਕਦਾ ਹਾਂ। ਅੱਜ ਮੇਰੇ ਪਰਮੇਸ਼ਵਰ ਤੁਸੀਂ ਚਾਹੋ ਤਾਂ ਤੁਹਾਡੇ ਲੋਕ ਜੋ ਇਹ ਪ੍ਰਾਰਥਨਾ ਨੂੰ ਸੁਣ ਰਹੇ ਨੇ ਉਹਨਾਂ ਦੇ ਬੱਚੇ ਸਟੱਡੀ ਵਿੱਚ ਨੰਬਰ ਇੱਕ ਤੇ ਆ ਸਕਦੇ ਨੇ ਪ੍ਰਭੂ। ਤੁਸੀਂ ਚਾਹੋ ਤਾਂ ਅੱਜ ਮੇਰੇ ਪਰਮੇਸ਼ਵਰ ਨੌਜਵਾਨ ਬੱਚੇ ਉਹ ਨਸ਼ਿਆਂ ਚੋਂ ਬਾਹਰ ਆ ਸਕਦੇ ਨੇ ਮੇਰੇ ਪਰਮੇਸ਼ਵਰ। ਤੁਸੀਂ ਚਾਹੋ ਮੇਰੇ ਪ੍ਰਭੂ ਮਾਂ-ਬਾਪ ਬੱਚਿਆਂ ਵਿੱਚ ਪਿਆਰ ਆ ਸਕਦਾ ਹੈ ਮੇਰੇ ਪ੍ਰਭੂ। ਤੁਸੀਂ ਚਾਹੋ ਮੇਰੇ ਪਰਮੇਸ਼ਵਰ ਪਤੀ ਪਤਨੀ ਦੇ ਲੜਾਈ ਝਗੜੇ ਖਤਮ ਹੋ ਸਕਦੇ ਨੇ ਮੇਰੇ ਪ੍ਰਭੂ, ਔਰ ਪਤੀ ਪਤਨੀ ਇੱਕ ਮਨ ਹੋ ਕੇ ਤੁਹਾਡੀ ਮਹਿਮਾ ਕਰਨ ਵਾਲੇ ਬਣ ਸਕਦੇ ਨੇ ਪਰਮੇਸ਼ਵਰ। ਤੁਸੀਂ ਚਾਹੋ ਮੇਰੇ ਪਰਮੇਸ਼ਵਰ ਤੁਹਾਡੇ ਲੋਕਾਂ ਦੇ ਜੀਵਨ ਵਿੱਚ ਉਹਨਾਂ ਦੇ ਘਰਾਂ ਵਿੱਚ ਸੱਚਾ ਆਨੰਦ ਆ ਸਕਦਾ ਹੈ ਮੇਰੇ ਪ੍ਰਭੂ। ਅੱਜ ਤੁਸੀਂ ਚਾਹੋ ਮੇਰੇ ਪਰਮੇਸ਼ਵਰ ਤੁਹਾਡੇ ਲੋਕਾਂ ਦੇ ਘਰਾਂ ਵਿੱਚ ਉਹ ਸੱਚੀ ਸ਼ਾਂਤੀ, ਜੋ ਤੁਸੀਂ ਸ਼ਾਂਤੀ ਦੇ ਰਾਜਕੁਮਾਰ ਹੋ, ਅੱਜ ਉਹ ਸ਼ਾਂਤੀ ਠਹਿਰ ਸਕਦੀ ਹੈ ਮੇਰੇ ਪ੍ਰਭੂ। ਅੱਜ ਮੇਰੇ ਪਰਮੇਸ਼ਵਰ ਤੁਸੀਂ ਚਾਹੋ ਮੇਰੇ ਪਰਮੇਸ਼ਵਰ ਜਿਨ੍ਹਾਂ ਦੇ ਕਾਰੋਬਾਰ ਰੁਕੇ ਹੋਏ ਨੇ ਅੱਜ ਉਹ ਕਾਰੋਬਾਰ ਚੱਲ ਸਕਦੇ ਨੇ ਮੇਰੇ ਪਰਮੇਸ਼ਵਰ। ਅੱਜ ਤੁਸੀਂ ਚਾਹੋ ਮੇਰੇ ਪ੍ਰਭੂ ਜਿਨ੍ਹਾਂ ਕੋਲ ਜੌਬ ਨਹੀਂ ਹੈ ਮੇਰੇ ਪ੍ਰਭੂ, ਅੱਜ ਉਹਨਾਂ ਲਈ ਜੌਬ ਦੇ ਦਰਵਾਜ਼ੇ ਖੁੱਲ ਸਕਦੇ ਨੇ ਮੇਰੇ ਪਰਮੇਸ਼ਵਰ। ਪ੍ਰਭੂ ਯਿਸੂ ਜਿਸ ਤਰ੍ਹਾਂ ਉਸ ਕੋੜ੍ਹੀ ਨੇ ਮੰਗਿਆ, ਕਹਿੰਦਾ ਪ੍ਰਭੂ ਯਿਸੂ ਤੁਸੀਂ ਚਾਹੋ ਤਾਂ ਮੈਂ ਚੰਗਾ ਹੋ ਸਕਦਾ ਹਾਂ। ਅੱਜ ਮੇਰੇ ਪਰਮੇਸ਼ਵਰ ਤੁਸੀਂ ਚਾਹੋ ਤਾਂ ਜਿਨ੍ਹਾਂ ਨੂੰ ਅੱਖਾਂ ਦੇ ਰੋਗ ਨੇ ਉਹ ਅੱਖਾਂ ਦੇ ਰੋਗ ਅੱਜ ਖਤਮ ਹੋ ਸਕਦੇ ਨੇ ਪ੍ਰਭੂ। ਤੁਸੀਂ ਚਾਹੋ ਮੇਰੇ ਪਰਮੇਸ਼ਵਰ ਜਿਨ੍ਹਾਂ ਨੂੰ ਕੰਨ ਦੀ ਬਿਮਾਰੀ ਹੈ ਉਹ ਕੰਨ ਦੀ ਬਿਮਾਰੀ ਅੱਜ ਉਹਨਾਂ ਦੇ ਜੀਵਨਾਂ ਚੋਂ ਬਾਹਰ ਜਾ ਸਕਦੀ ਹੈ ਪ੍ਰਭੂ। ਤੁਸੀਂ ਚਾਹੋ ਮੇਰੇ ਪਿਤਾ ਜਿਨ੍ਹਾਂ ਨੂੰ ਸਰਵਾਈਕਲ ਹੈ ਮੇਰੇ ਪ੍ਰਭੂ, ਅੱਜ ਉਹ ਸਰਵਾਈਕਲ ਦੂਰ ਹੋ ਸਕਦਾ ਹੈ ਮੇਰੇ ਪਰਮੇਸ਼ਵਰ। ਤੁਸੀਂ ਚਾਹੋ ਮੇਰੇ ਪ੍ਰਭੂ ਜਿਨ੍ਹਾਂ ਦੇ ਪੇਟ 'ਚ ਪੱਥਰੀਆਂ ਨੇ ਅੱਜ ਉਹ ਪੱਥਰੀਆਂ ਟੁੱਟ ਸਕਦੀਆਂ ਨੇ ਮੇਰੇ ਪਰਮੇਸ਼ਵਰ, ਉਹ ਗਾਇਬ ਹੋ ਸਕਦੀਆਂ ਨੇ ਪ੍ਰਭੂ। ਤੁਸੀਂ ਚਾਹੋ ਮੇਰੇ ਪਰਮੇਸ਼ਵਰ ਜਿਨ੍ਹਾਂ ਦੇ ਗਿਲਟੀਆਂ ਨੇ ਅੱਜ ਉਹ ਗਿਲਟੀਆਂ ਗਾਇਬ ਹੋ ਸਕਦੀਆਂ ਨੇ ਪਰਮੇਸ਼ਵਰ। ਉਹ ਤੁਸੀਂ ਚਾਹੋ ਮੇਰੇ ਪਰਮੇਸ਼ਵਰ ਜੋ ਇਹ ਪ੍ਰਾਰਥਨਾ ਨੂੰ ਸੁਣ ਰਹੇ ਨੇ ਮੇਰੇ ਪਿਤਾ, ਉਹਨਾਂ ਨੂੰ ਕੋਈ ਵੀ ਦੁੱਖ ਹੈ ਮੇਰੇ ਪ੍ਰਭੂ, ਕੋਈ ਵੀ ਬਿਮਾਰੀ ਹੈ ਮੇਰੇ ਪਿਤਾ, ਅੱਜ ਉਹਨਾਂ ਦੇ ਜੀਵਨ ਚੋਂ ਉਹ ਬਿਮਾਰੀ ਤੁਸੀਂ ਚਾਹੋ ਤੇ ਖਤਮ ਹੋ ਸਕਦੀ ਹੈ ਮੇਰੇ ਪਰਮੇਸ਼ਵਰ।
ਤੁਸੀਂ ਚਾਹੋ ਮੇਰੇ ਪਰਮੇਸ਼ਵਰ, ਜਿਨ੍ਹਾਂ ਨੂੰ ਹੱਡੀਆਂ ਦੇ ਰੋਗ ਹਨ ਮੇਰੇ ਪਿਤਾ, ਅੱਜ ਉਹ ਹੱਡੀਆਂ ਨਰੋਈਆਂ ਹੋ ਸਕਦੀਆਂ ਨੇ ਮੇਰੇ ਪ੍ਰਭੂ। ਅੱਜ ਉਹ ਹੱਡੀਆਂ ਦੇ ਰੋਗ ਖਤਮ ਹੋ ਸਕਦੇ ਨੇ ਮੇਰੇ ਪਰਮੇਸ਼ਵਰ। ਪ੍ਰਭੂ ਯਿਸੂ, ਤੁਸੀਂ ਚਾਹੋ ਮੇਰੇ ਪਰਮੇਸ਼ਵਰ, ਤਾਂ ਤੁਹਾਡੇ ਲੋਕਾਂ ਦੇ ਜੀਵਨ 'ਚ ਉਹ ਜੋ ਉਹਨਾਂ ਦੇ ਸਰੀਰ ਵਿੱਚ ਜੋ ਬੰਦ ਨਸਾਂ ਨੇ ਮੇਰੇ ਪਿਤਾ, ਉਹ ਖੁੱਲ ਸਕਦੀਆਂ ਨੇ ਪ੍ਰਭੂ ਯਿਸੂ ਤੇਰੇ ਨਾਮ ਦੇ ਵਿੱਚ ਮੇਰੇ ਪਿਤਾ। ਪਰਮੇਸ਼ਵਰ ਪ੍ਰਭੂ ਯਿਸੂ, ਤੁਸੀਂ ਚਾਹੋ ਮੇਰੇ ਪਿਤਾ, ਤੁਹਾਡੇ ਲੋਕ ਵੱਡੀ ਸ਼ਾਂਤੀ ਵਿੱਚ ਆ ਸਕਦੇ ਨੇ। ਪ੍ਰਭੂ ਯਿਸੂ, ਤੁਸੀਂ ਚਾਹੋ ਮੇਰੇ ਪਰਮੇਸ਼ਵਰ, ਤਾਂ ਤੁਹਾਡੇ ਲੋਕ ਇਸ ਵਚਨ ਦੇ ਅਨੁਸਾਰ ਪ੍ਰਾਰਥਨਾ ਕਰਨ ਵਾਲੀ ਬਣ ਸਕਦੇ ਨੇ ਮੇਰੇ ਪਿਤਾ, ਪ੍ਰਾਰਥਨਾ ਕਰਨ ਵਾਲੇ ਬਣ ਸਕਦੇ ਨੇ ਪ੍ਰਭੂ। ਜਿਸ ਤਰ੍ਹਾਂ ਉਸ ਕੋੜ੍ਹੀ ਨੇ ਕਿਹਾ ਮੇਰੇ ਪਿਤਾ, ਜਿਸ ਤਰ੍ਹਾਂ ਉਸ ਕੋੜ੍ਹੀ ਨੇ ਕਿਹਾ ਹੈ ਮੇਰੇ ਪਰਮੇਸ਼ਵਰ, ਕਹਿੰਦਾ ਪ੍ਰਭੂ ਯਿਸੂ ਤੁਸੀਂ ਚਾਹੋ ਤਾਂ ਮੈਂ ਸ਼ੁੱਧ ਹੋ ਸਕਦਾ ਹਾਂ। ਅੱਜ ਦਾ ਤੁਹਾਡਾ ਇਹ ਵਚਨ ਮੇਰੇ ਪਰਮੇਸ਼ਵਰ ਇੱਕ ਇੱਕ ਨੂੰ ਸ਼ੁੱਧ ਕਰ ਰਿਹਾ ਹੈ ਪ੍ਰਭੂ, ਇੱਕ ਇੱਕ ਨੂੰ ਚੰਗਿਆਈ ਦੇ ਰਿਹਾ ਹੈ ਪ੍ਰਭੂ, ਇੱਕ ਇੱਕ ਨੂੰ ਰਿਹਾਈ ਦੇ ਰਿਹਾ ਹੈ ਮੇਰੇ ਪਿਤਾ, ਇੱਕ ਇੱਕ ਨੂੰ ਛੁਟਕਾਰੇ ਦੇ ਰਿਹਾ ਹੈ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੇਰੇ ਪਿਤਾ। ਕਿਉਂਕਿ ਪ੍ਰਭੂ ਤੁਸੀਂ ਚਾਹੋ ਮੇਰੇ ਪਿਤਾ ਤਾਂ ਸਭ ਕੁਝ ਹੋ ਸਕਦਾ ਹੈ, ਸਭ ਕੁਝ ਹੋ ਸਕਦਾ ਹੈ ਮੇਰੇ ਪਿਤਾ। ਔਰ ਪਰਮੇਸ਼ਵਰ, ਜਦੋਂ ਉਸ ਕੋੜ੍ਹੀ ਨੇ ਇਸ ਤਰ੍ਹਾਂ ਬੋਲਿਆ ਕਿ ਪ੍ਰਭੂ ਯਿਸੂ ਤੁਸੀਂ ਚਾਹੋ ਤਾਂ ਮੈਂ ਚੰਗਾ ਹੋ ਸਕਦਾ ਹਾਂ, ਔਰ ਪਰਮੇਸ਼ਵਰ ਤੁਸੀਂ ਆਪਣਾ ਹੱਥ ਵਧਾਇਆ ਔਰ ਉਸ ਕੋੜ੍ਹੀ ਨੂੰ ਛੂਹ ਲਿਆ ਮੇਰੇ ਪਰਮੇਸ਼ਵਰ। ਅੱਜ ਉਹੀ ਹੱਥ ਮੇਰੇ ਪ੍ਰਭੂ ਜੋ ਲੋਕ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਉਹਨਾਂ ਦੇ ਘਰਾਂ ਉੱਤੇ ਆ ਰਿਹਾ ਹੈ, ਪਰਿਵਾਰਾਂ ਉੱਤੇ ਆ ਰਿਹਾ ਹੈ। ਉਹ ਤੁਹਾਡਾ ਫਤਿਹਮੰਦ ਹੱਥ ਅੱਜ ਇੱਕ ਇੱਕ ਦੇ ਜੀਵਨ ਉੱਤੇ ਆ ਰਿਹਾ ਹੈ, ਇੱਕ ਇੱਕ ਦੀ ਜ਼ਿੰਦਗੀ ਉੱਤੇ ਆ ਰਿਹਾ ਹੈ, ਬੱਚਿਆਂ ਦੇ ਜੀਵਨ ਉੱਤੇ ਆ ਰਿਹਾ ਹੈ, ਕਾਰੋਬਾਰ ਦੇ ਉੱਤੇ ਆ ਰਿਹਾ ਹੈ, ਉਹ ਬਿਮਾਰੀਆਂ ਦੇ ਉੱਤੇ ਆ ਰਿਹਾ ਹੈ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ। ਉਹ ਹੱਥ ਜੋ ਪ੍ਰਭੂ ਯਿਸੂ ਤੇਰਾ ਹੱਥ ਹੈ, ਉਹ ਹੱਥ ਮੇਰੇ ਯਿਸੂ ਤੇਰਾ ਹੈ, ਜੋ ਅੱਜ ਤੇਰੇ ਲੋਕਾਂ ਨੂੰ ਛੂਹ ਰਿਹਾ ਹੈ ਪ੍ਰਭੂ, ਜੋ ਅੱਜ ਤੇਰੇ ਲੋਕਾਂ ਨੂੰ ਚੰਗਾ ਕਰ ਰਿਹਾ ਹੈ ਪ੍ਰਭੂ, ਜੋ ਅੱਜ ਤੇਰੇ ਲੋਕਾਂ ਨੂੰ ਆਜ਼ਾਦ ਕਰ ਰਿਹਾ ਹੈ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਪ੍ਰਭੂ ਯਿਸੂ ਤੁਸੀਂ ਕਿਹਾ ਹੈ ਮੇਰੇ ਪਿਤਾ ਵਚਨ ਵਿੱਚ ਕਿ ਨਾ ਡਰ, ਨਾ ਘਬਰਾ, ਮੈਂ ਤੇਰੇ ਅੰਗ ਸੰਗ ਹਾਂ, ਮੈਂ ਤੇਰੀ ਸਹਾਇਤਾ ਕਰਾਂਗਾ, ਮੈਂ ਤੈਨੂੰ ਆਪਣੇ ਫਤਿਹਮੰਦ ਸੱਜੇ ਹੱਥ ਨਾਲ ਬਚਾਵਾਂਗਾ। ਅੱਜ ਉਹ ਫਤਿਹਮੰਦ ਸੱਜੇ ਹੱਥ, ਤੁਹਾਡਾ ਫਤਿਹਮੰਦ ਸੱਜਾ ਹੱਥ ਇੱਕ ਇੱਕ ਦੇ ਘਰ ਵਿੱਚ ਆ ਰਿਹਾ ਹੈ, ਇੱਕ ਇੱਕ ਦੇ ਸਰੀਰ ਨੂੰ ਛੂਹ ਰਿਹਾ ਹੈ ਮੇਰੇ ਪ੍ਰਭੂ। ਅੱਜ ਇੱਕ ਇੱਕ ਦੀਆਂ ਅੱਖਾਂ ਨੂੰ ਛੂਹ ਰਿਹਾ ਹੈ, ਅੱਖਾਂ ਦੀ ਬਿਮਾਰੀ ਜਾ ਰਹੀ ਹੈ ਤੁਹਾਡੇ ਹੱਥ ਦੇ ਛੂਹਣ ਦੇ ਨਾਲ ਪਰਮੇਸ਼ਵਰ। ਕੰਨਾਂ ਦੇ ਰੋਗ ਜਾ ਰਹੇ ਨੇ ਪ੍ਰਭੂ, ਉਹ ਜ਼ਬਾਨ ਦਾ ਤੁਤਲਾਪਨ ਜਾ ਰਿਹਾ ਹੈ ਮੇਰੇ ਪਰਮੇਸ਼ਵਰ। ਅੱਜ ਤੁਹਾਡਾ ਫਤਿਹਮੰਦ ਹੱਥ ਉਹ ਕਮਜ਼ੋਰ ਹੱਡੀਆਂ ਨੂੰ ਛੂਹ ਰਿਹਾ ਹੈ। ਅੱਜ ਉਹ ਹੱਡੀਆਂ ਤਾਕਤਵਰ ਹੋ ਰਹੀਆਂ ਨੇ, ਅੱਜ ਉਹ ਮੁਰਦਾ ਹੱਡੀਆਂ ਜ਼ਿੰਦਾ ਹੋ ਰਹੀਆਂ ਨੇ, ਅੱਜ ਉਹ ਕਮਜ਼ੋਰ ਹੱਡੀਆਂ ਵਿੱਚ ਜਾਨ ਆ ਰਹੀ ਹੈ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ, ਕਿਉਂਕਿ ਤੁਹਾਡਾ ਹੱਥ ਅੱਜ ਸਰੀਰਾਂ ਨੂੰ, ਇੱਕ ਇੱਕ ਜਨ ਦੇ ਸਰੀਰ ਨੂੰ ਛੂਹ ਰਿਹਾ ਹੈ ਮੇਰੇ ਪ੍ਰਭੂ। ਅੱਜ ਉਹ ਤੁਹਾਡਾ ਹੱਥ।
ਇੱਕ ਇੱਕ ਦੇ ਪੇਟ ਨੂੰ ਛੂ ਰਿਹਾ ਮੇਰੇ ਪ੍ਰਭੂ। ਉਹ ਪੇਟ ਦੀਆਂ ਬਿਮਾਰੀਆਂ ਤੁਹਾਡੇ ਹੱਥ ਦੇ ਛੂਹਣ ਨਾਲ ਜਾ ਰਹੀਆਂ ਨੇ, ਜਾ ਰਹੀਆਂ ਨੇ, ਜਾ ਰਹੀਆਂ ਨੇ ਪ੍ਰਭੂ ਯਿਸੂ ਤੁਹਾਡੇ ਨਾਮ 'ਚ। ਉਹ ਪੱਥਰੀਆਂ ਨੂੰ ਛੂ ਰਿਹਾ ਪ੍ਰਭੂ, ਉਹ ਪੱਥਰੀਆਂ ਚੂਰ ਚੂਰ ਹੋ ਰਹੀਆਂ ਨੇ ਪ੍ਰਭੂ ਯਿਸੂ ਤੁਹਾਡੇ ਨਾਮ 'ਚ। ਅੱਜ ਤੁਹਾਡਾ ਫਤਿਹਮੰਦ ਹੱਥ ਲੀਵਰ ਦੀ ਬਿਮਾਰੀ ਨੂੰ, ਕਿਡਨੀ ਦੀ ਬਿਮਾਰੀ ਨੂੰ, ਗੁਰਦਿਆਂ ਦੀ ਬਿਮਾਰੀ ਨੂੰ ਛੂ ਰਿਹਾ ਪ੍ਰਭੂ। ਅੱਜ ਇਹ ਬਿਮਾਰੀਆਂ ਤੁਹਾਡੇ ਲੋਕਾਂ ਦੇ ਜੀਵਨ ਚੋਂ ਹਮੇਸ਼ਾ ਲਈ ਬਾਹਰ ਜਾ ਰਹੀਆਂ ਨੇ, ਬਾਹਰ ਜਾ ਰਹੀਆਂ ਨੇ ਪ੍ਰਭੂ ਯਿਸੂ ਤੁਹਾਡੇ ਨਾਮ 'ਚ, ਕਿਉਂਕਿ ਤੁਹਾਡੇ ਹੱਥ ਵਿੱਚ ਸਾਮਰਥ ਹੈ ਮੇਰੇ ਪਿਤਾ, ਤੁਹਾਡੇ ਹੱਥ ਵਿੱਚ ਤਾਕਤ ਹੈ ਮੇਰੇ ਪ੍ਰਭੂ। ਓ ਮੇਰੇ ਯਿਸੂ, ਜਿਸ ਉੱਤੇ ਤੇਰਾ ਹੱਥ ਪੈ ਜਾਵੇ ਮੇਰੇ ਪਿਤਾ, ਜਿਸ ਨੂੰ ਤੇਰਾ ਹੱਥ ਛੂ ਲਵੇ ਮੇਰੇ ਪ੍ਰਭੂ, ਉਹ ਰੋਗੀ ਰੋਗੀ ਨਹੀਂ ਰਹਿੰਦਾ ਮੇਰੇ ਪ੍ਰਭੂ। ਉਹ ਇਸ ਕੋਹੜੀ ਵਾਂਗੂ ਚੰਗਿਆਈ ਪਾ ਲੈਂਦਾ ਹੈ, ਕਿਉਂਕਿ ਪਰਮੇਸ਼ਵਰ ਤੁਸੀਂ ਆਪਣਾ ਲੰਬਾ ਹੱਥ ਕਰਕੇ ਉਸ ਕੋਹੜੀ ਨੂੰ ਛੂਇਆ, ਉਹ ਚੰਗਾ ਹੋ ਗਿਆ ਮੇਰੇ ਪ੍ਰਭੂ। ਅੱਜ ਉਸੇ ਤਰ੍ਹਾਂ ਤੁਸੀਂ ਆਪਣਾ ਲੰਬਾ ਹੱਥ ਕਰਕੇ ਮੇਰੇ ਪਰਮੇਸ਼ਵਰ, ਜਿੰਨੇ ਵੀ ਜਨ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ, ਜਿੱਥੇ ਜਿੱਥੇ ਇਹ ਸ਼ਬਦ ਉਹ ਤੇਰੇ ਲੋਕਾਂ ਦੇ ਜੀਵਨ ਵਿੱਚ ਉਹਨਾਂ ਦੇ ਕੰਨਾਂ ਰਾਹੀਂ ਘਰਾਂ ਵਿੱਚ ਜਾ ਰਹੇ ਨੇ ਮੇਰੇ ਪ੍ਰਭੂ, ਉੱਥੇ ਉੱਥੇ ਚੰਗਿਆਈ ਆ ਰਹੀ ਹੈ ਔਰ ਤੇਰੇ ਲੋਕ ਵੀ ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰਨ ਵਾਲੇ ਬਣ ਰਹੇ ਨੇ, ਮਹਾ ਸਾਮਰਥ ਨਾਲ ਭਰ ਰਹੇ ਨੇ। ਤੁਹਾਡੇ ਲੋਕ ਵੀ ਪ੍ਰਭੂ ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰਨ ਵਾਲੇ ਬਣ ਰਹੇ ਨੇ ਮੇਰੇ ਪਰਮੇਸ਼ਵਰ। ਜਿਸ ਤਰ੍ਹਾਂ ਉਸ ਕੋਹੜੀ ਨੇ ਪ੍ਰਾਰਥਨਾ ਕੀਤੀ, ਕਹਿੰਦਾ ਪ੍ਰਭੂ ਯਿਸੂ ਤੁਸੀਂ ਚਾਹੋ ਤਾਂ ਮੈਂ ਸ਼ੁੱਧ ਹੋ ਸਕਦਾ ਹਾਂ। ਅੱਜ ਮੇਰੇ ਯਿਸੂ ਤੁਸੀਂ ਚਾਹੋ, ਜਿਨ੍ਹਾਂ ਨੇ ਪ੍ਰਾਰਥਨਾ ਸੁਣੀ ਹੈ, ਇਹ ਸ਼ਬਦ ਸੁਣੇ ਹਨ, ਉਹ ਚੰਗੇ ਹੋ ਸਕਦੇ ਹਨ, ਉਹ ਚੰਗੇ ਹੋ ਸਕਦੇ ਹਨ, ਉਹ ਰਿਹਾਈ ਪਾ ਸਕਦੇ ਹਨ, ਉਹ ਬੰਧਨਾਂ ਤੋਂ ਆਜ਼ਾਦ ਹੋ ਸਕਦੇ ਹਨ ਪ੍ਰਭੂ, ਬਿਮਾਰੀਆਂ ਤੋਂ ਆਜ਼ਾਦ ਹੋ ਸਕਦੇ ਹਨ, ਦੁੱਖਾਂ ਤੋਂ ਆਜ਼ਾਦ ਹੋ ਸਕਦੇ ਹਨ, ਨਸ਼ਿਆਂ ਤੋਂ ਆਜ਼ਾਦ ਹੋ ਸਕਦੇ ਹਨ, ਪਾਪ ਤੋਂ ਆਜ਼ਾਦ ਹੋ ਸਕਦੇ ਹਨ। ਅੱਜ ਪਰਮੇਸ਼ਵਰ ਤੇਰਾ ਫਤਿਹਮੰਦ ਹੱਥ ਛੂ ਲਵੇ ਪ੍ਰਭੂ, ਛੂ ਲਵੇ ਮੇਰੇ ਪਿਤਾ। ਉਹ ਪ੍ਰਭੂ ਯਿਸੂ, ਅੱਜ ਤੁਹਾਡੇ ਹੱਥ ਦੇ ਥੱਲੇ ਤੁਹਾਡੇ ਲੋਕ ਆ ਜਾਣ ਮੇਰੇ ਪਿਤਾ, ਅੱਜ ਤੁਹਾਡੇ ਹੱਥਾਂ ਦੇ ਥੱਲੇ ਤੁਹਾਡੇ ਲੋਕ ਆ ਜਾਣ, ਉਹ ਆਨੰਦ ਵਿੱਚ ਹੋ ਜਾਣ ਮੇਰੇ ਪਿਤਾ, ਉਹ ਸ਼ਾਂਤੀ ਵਿੱਚ ਹੋ ਜਾਣ ਮੇਰੇ ਪ੍ਰਭੂ ਯਿਸੂ। ਔਰ ਮੇਰੇ ਪਰਮੇਸ਼ਵਰ, ਮੈਂ ਪ੍ਰਾਰਥਨਾ ਕਰਦਾ ਤੁਹਾਡੇ ਚਰਨਾਂ 'ਚ ਮੇਰੇ ਪਿਤਾ ਕਿ ਜਿਨ੍ਹਾਂ ਨੂੰ ਪ੍ਰਾਰਥਨਾ ਕਰਨੀ ਨਹੀਂ ਆ ਰਹੀ ਮੇਰੇ ਪਰਮੇਸ਼ਵਰ, ਅੱਜ ਦੇ ਇਸ ਵਚਨ ਦੇ ਦੁਆਰਾ ਉਹ ਪ੍ਰਾਰਥਨਾਵਾਂ ਸਿੱਖ ਜਾਣ, ਪ੍ਰਾਰਥਨਾ ਸਿੱਖ ਜਾਣ ਪ੍ਰਭੂ ਯਿਸੂ ਤੇਰੇ ਨਾਮ ਦੇ ਵਿੱਚ ਸਿੱਖ ਜਾਣ, ਉਹ ਚੰਗਿਆਈ ਲੈਣੀ ਸਿੱਖ ਜਾਣ ਮੇਰੇ ਪਿਤਾ ਆਪਣੇ ਸ਼ਬਦਾਂ ਦੇ ਦੁਆਰਾ, ਕਿਉਂਕਿ ਤੁਸੀਂ ਵਚਨ ਵਿੱਚ ਕਿਹਾ ਹੈ ਕਿ ਮੈਂ ਤੇਰੇ ਮੁਖ ਦੇ ਫਲ ਦਾ ਸਿਰਜਣਹਾਰ ਹਾਂ। ਤੁਹਾਡੇ ਲੋਕ ਅੱਜ ਆਪਣੇ ਮੁਖ ਤੋਂ ਬੋਲਣ ਵਾਲੇ ਬਣ ਜਾਣ ਪਰਮੇਸ਼ਵਰ, ਉਹ ਇਸ ਤਰ੍ਹਾਂ ਬੋਲਣ ਮੇਰੇ ਪ੍ਰਭੂ ਕਿ ਤੁਸੀਂ ਜ਼ਿੰਦਾ ਪਰਮੇਸ਼ਵਰ ਹੋ, ਤੁਸੀਂ ਸਾਮਰਥੀ ਪਰਮੇਸ਼ਵਰ ਹੋ। ਉਹ ਇਸ ਤਰ੍ਹਾਂ ਬੋਲਣ ਵਾਲੇ ਬਣ ਜਾਣ ਮੇਰੇ ਪਿਤਾ, ਜਿਸ ਤਰ੍ਹਾਂ ਉਸ ਕੋਹੜੀ ਨੇ ਕਿਹਾ ਸੀਗਾ ਕਿ ਪ੍ਰਭੂ ਯਿਸੂ ਤੁਸੀਂ ਚਾਹੋ ਤਾਂ ਮੈਂ ਸ਼ੁੱਧ ਹੋ ਸਕਦਾ। ਅੱਜ ਮੈਂ ਪ੍ਰਾਰਥਨਾ ਕਰਦਾ ਮੇਰੇ ਪਰਮੇਸ਼ਵਰ, ਤੇਰੇ ਲੋਕਾਂ ਦੇ ਮਨ ਵਿੱਚ, ਉਹਨਾਂ ਦੀਆਂ ਸੋਚਾਂ ਵਿੱਚ, ਉਹਨਾਂ ਦੀ ਜ਼ਬਾਨ ਤੇ ਇਹ ਸ਼ਬਦ ਆ ਰਹੇ ਨੇ, ਇਹ ਸ਼ਬਦ ਆ ਰਹੇ ਨੇ। ਅੱਜ ਤੁਹਾਡੇ ਲੋਕ ਬੋਲ ਰਹੇ ਨੇ ਮੇਰੇ ਪਿਤਾ।
ਕਿ ਜੇ ਤੁਸੀਂ ਚਾਹੋ ਤਾਂ ਚੰਗਾ ਕਰ ਸਕਦੇ ਹੋ, ਤੁਸੀਂ ਚਾਹੋ ਤਾਂ ਲੋਕ ਰਿਹਾਈ ਲੈ ਸਕਦੇ ਨੇ। ਅੱਜ ਮੇਰੇ ਪਰਮੇਸ਼ਵਰ, ਨਵਾਂ ਜੀਵਨ, ਨਵੀਂ ਜ਼ਿੰਦਗੀ ਤੇ ਨਵੀਆਂ ਪ੍ਰਾਰਥਨਾਵਾਂ ਤੇਰੇ ਲੋਕਾਂ ਦੇ ਜੀਵਨ ਚ ਆ ਰਹੀਆਂ ਨੇ, ਆ ਰਹੀਆਂ ਨੇ, ਆ ਰਹੀਆਂ ਨੇ। ਪ੍ਰਭੂ ਯਿਸੂ ਮਸੀਹ, ਤੁਹਾਡੇ ਨਾਮ ਦੇ ਵਿੱਚ ਆ ਰਹੀਆਂ ਨੇ ਮੇਰੇ ਪਿਤਾ। ਔਰ ਪਰਮੇਸ਼ਵਰ, ਤੁਸੀਂ ਵਚਨ ਵਿੱਚ ਕਿਹਾ ਮੇਰੇ ਪ੍ਰਭੂ ਜੀ ਕਿ ਜਿਸ ਤਰ੍ਹਾਂ ਉਸ ਕੋੜ੍ਹੀ ਨੇ ਮੰਗਿਆ, ਤੁਸੀਂ ਉਸ ਤਰ੍ਹਾਂ ਮੰਗੋ। ਉਹ ਵਚਨ ਵਿੱਚ ਉਸ ਕੋੜ੍ਹੀ ਨੇ ਕਿਹਾ, ਕਹਿੰਦਾ, ਪ੍ਰਭੂ ਯਿਸੂ, ਤੁਸੀਂ ਚਾਹੋ ਤਾਂ ਮੈਂ ਸ਼ੁੱਧ ਹੋ ਸਕਦਾ ਹਾਂ। ਅੱਜ ਮੇਰੇ ਪਰਮੇਸ਼ਵਰ, ਜਿੰਨੇ ਵੀ ਜਨ ਅੱਜ ਇਹ ਬੋਲ ਰਹੇ ਨੇ ਕਿ ਤੁਸੀਂ ਚਾਹੋ ਤਾਂ ਮੈਂ ਸ਼ੁੱਧ ਹੋ ਸਕਦਾ ਹਾਂ, ਤੁਸੀਂ ਚਾਹੋ, ਅੱਜ ਤੁਸੀਂ ਇਸ ਪ੍ਰਾਰਥਨਾ ਨੂੰ ਸੁਣਦੇ ਸੁਣਦੇ ਆਪਣੇ ਮਨਾਂ ਵਿੱਚ ਆਪਣੇ ਮੁਖ ਤੋਂ ਬੋਲੋ ਕਿ ਪ੍ਰਭੂ ਯਿਸੂ, ਤੁਸੀਂ ਚਾਹੋ, ਜੋ ਵੀ ਤੁਹਾਨੂੰ ਬਿਮਾਰੀ ਹੈ, ਉਸ ਬਿਮਾਰੀ ਦਾ ਨਾਮ ਲੈ ਕੇ ਬੋਲਿਓ ਕਿ ਪ੍ਰਭੂ ਯਿਸੂ, ਤੁਸੀਂ ਚਾਹੋ ਤਾਂ ਮੈਂ ਇਸ ਬਿਮਾਰੀ ਤੋਂ ਚੰਗਾ ਹੋ ਸਕਦਾ, ਉਹ ਤੁਹਾਨੂੰ ਆਜ਼ਾਦ ਕਰਨਗੇ। ਤੁਸੀਂ ਬੋਲਿਓ, ਅਗਰ ਤੁਹਾਡੇ ਘਰਾਂ ਵਿੱਚ ਕੋਈ ਨਸ਼ੇ ਵਿੱਚ ਹੈ, ਤੁਸੀਂ ਆਪਣੇ ਸ਼ਬਦ ਆਪਣੇ ਮੁਖ ਤੋਂ ਬੋਲਿਓ ਕਿ ਪਰਮੇਸ਼ਵਰ, ਅੱਜ ਮੇਰਾ ਬੇਟਾ, ਅੱਜ ਮੇਰੀ ਬੇਟੀ, ਅੱਜ ਮੇਰਾ ਪਤੀ ਨਸ਼ੇ ਤੋਂ ਆਜ਼ਾਦ ਹੋ ਜਾਵੇ, ਤਾਂ ਉਹ ਆਜ਼ਾਦ ਹੋ ਜਾਵੇਗਾ, ਕਿਉਂਕਿ ਪਰਮੇਸ਼ਵਰ ਦੀ ਮਰਜ਼ੀ ਹੈ ਕਿ ਉਹ ਤੁਹਾਡੇ ਜੀਵਨਾਂ ਨੂੰ ਬਹਾਲ ਕਰੇ। ਉਹਦੀਆਂ ਯੋਜਨਾਵਾਂ ਨੇ, ਅੱਜ ਉਹਨਾਂ ਨੂੰ ਕਹੋ ਪਰਮੇਸ਼ਵਰ ਨੂੰ, ਪਰਮੇਸ਼ਵਰ, ਜੋ ਤੇਰੀਆਂ ਯੋਜਨਾਵਾਂ ਨੇ ਉਹ ਮੇਰੇ ਜੀਵਨ ਵਿੱਚ ਪੂਰੀਆਂ ਹੋਣ, ਮੇਰੇ ਘਰ ਵਿੱਚ ਪੂਰੀਆਂ ਹੋਣ, ਮੇਰੇ ਬੱਚਿਆਂ ਦੇ ਜੀਵਨ ਵਿੱਚ ਪੂਰੀਆਂ ਹੋਣ, ਮੇਰੇ ਪਰਿਵਾਰ ਵਿੱਚ ਪੂਰੀਆਂ ਹੋਣ। ਅੱਜ ਉਹ ਪਰਮੇਸ਼ਵਰ ਦੀ ਮਰਜ਼ੀ ਤੁਹਾਡੇ ਜੀਵਨਾਂ 'ਚ ਪੂਰੀ ਹੋਵੇਗੀ, ਕਿਉਂਕਿ ਉਹਦੀ ਮਰਜ਼ੀ ਹੈ ਕਿ ਤੁਸੀਂ ਚੰਗੇ ਹੋ ਜਾਓ, ਉਹਦੀ ਮਰਜ਼ੀ ਹੈ ਤੁਸੀਂ ਆਜ਼ਾਦ ਹੋ ਜਾਓ, ਉਹਦੀ ਮਰਜ਼ੀ ਹੈ ਤੁਸੀਂ ਬਿਮਾਰੀਆਂ ਤੋਂ ਆਜ਼ਾਦ ਹੋ ਜਾਓ, ਉਹ ਪਰਮੇਸ਼ਵਰ ਦੀ ਮਰਜ਼ੀ ਹੈ ਕਿ ਤੁਸੀਂ ਕਰਜ਼ਿਆਂ ਤੋਂ ਆਜ਼ਾਦ ਹੋ ਜਾਓ, ਪਰਮੇਸ਼ਵਰ ਦੀ ਮਰਜ਼ੀ ਹੈ ਕਿ ਤੁਹਾਡੇ ਘਰਾਂ ਚੋਂ ਹਰ ਜਾਦੂ ਟੂਣਾ ਖਤਮ ਹੋ ਜਾਵੇ। ਅੱਜ ਤੁਸੀਂ ਬੋਲੋ, ਆਪਣੇ ਮੁਖ ਚੋਂ ਆਪਣੇ ਸ਼ਬਦਾਂ ਨੂੰ ਬੋਲੋ, ਪਰਮੇਸ਼ਵਰ, ਤੁਸੀਂ ਚਾਹੋ ਤਾਂ ਇਹ ਜਾਦੂ ਟੂਣਾ ਮੇਰੇ ਘਰ ਚੋਂ ਜਾ ਸਕਦਾ ਹੈ। ਪਰਮੇਸ਼ਵਰ, ਤੁਸੀਂ ਚਾਹੋ ਤਾਂ ਕਾਲਾ ਇਲਮ ਖਤਮ ਹੋ ਸਕਦਾ ਹੈ। ਪਰਮੇਸ਼ਵਰ, ਤੁਸੀਂ ਚਾਹੋ ਤਾਂ ਜਾਦੂਗਿਰੀ ਦੀਆਂ ਤਾਕਤਾਂ ਟੁੱਟ ਸਕਦੀਆਂ ਹਨ ਔਰ ਉਹ ਟੁੱਟ ਜਾਣਗੀਆਂ ਪ੍ਰਭੂ ਯਿਸੂ ਦੇ ਨਾਮ ਵਿੱਚ। ਅੱਜ ਬੋਲੋ, ਆਪਣੇ ਮੁਖ ਚੋਂ ਬੋਲੋ, ਆਪਣੇ ਸ਼ਬਦਾਂ ਦੇ ਦੁਆਰਾ ਬੋਲੋ, ਕਿਉਂਕਿ ਤੁਹਾਡੇ ਸ਼ਬਦ ਤੁਹਾਡੇ ਘਰਾਂ 'ਚ ਰਿਹਾਈ ਲੈ ਕੇ ਆਉਣਗੇ, ਤੁਹਾਡੇ ਸ਼ਬਦ ਤੁਹਾਡੇ ਪਰਿਵਾਰਾਂ 'ਚ ਰਿਹਾਈ ਲੈ ਕੇ ਆਉਣਗੇ ਔਰ ਇਹ ਪ੍ਰਾਰਥਨਾ ਤੁਹਾਨੂੰ ਨਵੀਂ ਪ੍ਰਾਰਥਨਾ ਸਿਖਾ ਦੇਵੇਗੀ ਪ੍ਰਭੂ ਯਿਸੂ ਦੇ ਨਾਮ ਵਿੱਚ। ਅੱਜ ਤੁਹਾਡੇ ਸ਼ਬਦ ਹੀ ਤੁਹਾਨੂੰ ਜੀਵਨ ਦੇਣਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਜਿਸ ਤਰ੍ਹਾਂ ਉਸ ਕੋੜ੍ਹੀ ਨੇ ਬੋਲਿਆ, ਕਹਿੰਦਾ, ਪ੍ਰਭੂ ਯਿਸੂ, ਤੁਸੀਂ ਚਾਹੋ ਤਾਂ ਮੈਂ ਸ਼ੁੱਧ ਹੋ ਸਕਦਾ ਹਾਂ। ਅੱਜ ਤੁਸੀਂ ਵੀ ਉਸ ਤਰ੍ਹਾਂ ਬੋਲਣਾ ਹੈ ਉਸ ਪਰਮੇਸ਼ਵਰ ਨੂੰ, ਪ੍ਰਭੂ ਯਿਸੂ, ਤੁਸੀਂ ਚਾਹੋ ਤਾਂ ਮੈਂ ਆਜ਼ਾਦ ਹੋ ਸਕਦਾ ਹਾਂ, ਮੈਂ ਛੁੱਟ ਸਕਦਾ ਹਾਂ, ਮੇਰਾ ਪਰਿਵਾਰ ਆਜ਼ਾਦ ਹੋ ਸਕਦਾ ਹੈ। ਬੋਲਣਾ ਹੈ ਪ੍ਰਾਰਥਨਾ ਵਿੱਚ। ਅੱਜ ਤੁਸੀਂ ਤੁਸੀਂ ਜਦੋਂ ਵੀ ਇਸ ਪ੍ਰਾਰਥਨਾ ਨੂੰ ਸੁਣੋ, ਇਸੇ ਤਰ੍ਹਾਂ ਪ੍ਰਾਰਥਨਾ ਕਰਿਓ ਕਿ ਪ੍ਰਭੂ ਯਿਸੂ, ਤੁਸੀਂ ਚਾਹੋ ਤਾਂ ਮੇਰਾ ਘਰ ਆਨੰਦ ਨਾਲ ਭਰ ਸਕਦਾ ਹੈ, ਸ਼ਾਂਤੀ ਨਾਲ ਭਰ ਸਕਦਾ ਹੈ, ਧੀਰਜ ਨਾਲ ਭਰ ਸਕਦਾ ਹੈ, ਭਲਾਈ ਨਾਲ ਭਰ ਸਕਦਾ ਹੈ, ਵਫਾਦਾਰੀ ਨਾਲ ਭਰ ਸਕਦਾ ਹੈ, ਇਮਾਨਦਾਰੀ ਨਾਲ ਭਰ ਸਕਦਾ ਹੈ। ਓ ਪਰਮੇਸ਼ਵਰ, ਇਹ ਮੇਰਾ ਸਰੀਰ ਤੁਹਾਡਾ ਮੰਦਰ ਬਣ ਸਕਦਾ ਹੈ ਪਰਮੇਸ਼ਵਰ, ਅਗਰ ਤੁਸੀਂ ਚਾਹੋ ਮੇਰੇ ਪ੍ਰਭੂ। ਔਰ ਤੁਹਾਡਾ ਸੱਜਾ ਫਤਿਹਮੰਦ ਹੱਥ ਅੱਜ ਇੱਕ ਇੱਕ ਦੇ ਘਰਾਂ ਨੂੰ ਛੂ ਲਵੇ ਪ੍ਰਭੂ, ਛੂ ਲਵੇ ਮੇਰੇ ਪਿਤਾ। ਔਰ ਸਭਨਾਂ ਦੇ ਜੀਵਨ ਵਿੱਚ ਉਹ ਚੰਗਿਆਈ, ਸ਼ਰੀਰਾਂ ਦੇ ਵਿੱਚ ਚੰਗਿਆਈ, ਘਰਾਂ ਦੇ ਵਿੱਚ ਚੰਗਿਆਈ, ਬੱਚਿਆਂ ਦੇ ਜੀਵਨ 'ਚ ਚੰਗਿਆਈ, ਓ ਮੇਰੇ ਪਰਮੇਸ਼ਵਰ, ਰਿਸ਼ਤਿਆਂ ਦੇ ਵਿੱਚ ਚੰਗਿਆਈ ਆ ਜਾਵੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਅੱਜ ਤੁਹਾਡਾ ਫਤਿਹਮੰਦ ਹੱਥ ਇੱਕ ਇੱਕ ਦੇ ਜੀਵਨ ਨੂੰ ਆਜ਼ਾਦ ਕਰੇ, ਆਜ਼ਾਦ ਕਰੇ, ਆਜ਼ਾਦ ਕਰੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਔਰ ਅੱਜ ਦਾ ਇਹ ਵਚਨ ਪਰਮੇਸ਼ਵਰ ਤੁਹਾਡੇ ਲੋਕਾਂ ਨੂੰ ਨਵੇਂ ਤਰੀਕੇ ਨਾਲ ਪ੍ਰਾਰਥਨਾ ਸਿਖਾ ਦੇਵੇ, ਨਵੇਂ ਤਰੀਕੇ ਨਾਲ ਪ੍ਰਾਰਥਨਾ ਕਰਨੀ ਸਿਖਾ ਦੇਵੇ। ਤੁਹਾਡੇ ਲੋਕ ਜਿਸ ਤਰ੍ਹਾਂ ਇਸ ਕੋੜ੍ਹੀ ਨੇ ਕਿਹਾ, ਪ੍ਰਭੂ ਮੈਂ ਸ਼ੁੱਧ ਹੋ ਜਾਵਾਂ, ਇਸੇ ਤਰ੍ਹਾਂ ਪ੍ਰਾਰਥਨਾ ਕਰਨ ਵਾਲੇ ਬਣ ਜਾਣ। ਔਰ ਜਦੋਂ ਉਹ ਪ੍ਰਾਰਥਨਾ ਕਰਨ, ਤੁਹਾਡਾ ਫਤਿਹਮੰਦ ਹੱਥ ਇੱਕ ਇੱਕ ਨੂੰ ਛੂ ਕੇ ਵੱਡੀ ਚੰਗਿਆਈ ਨਾਲ ਭਰ ਦਵੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ। ਮੈਂ ਸਾਰੀ ਮਹਿਮਾ ਤੁਹਾਡੇ ਨਾਮ ਨੂੰ ਦਿੰਨਾ, ਵਡਿਆਈ ਤੁਹਾਡੇ ਨਾਮ ਨੂੰ ਦਿੰਨਾ। ਔਰ ਪਰਮੇਸ਼ਵਰ, ਮੈਂ ਪ੍ਰਾਰਥਨਾ ਕਰਦਾ ਹਾਂ ਕਿ ਤੁਸੀਂ ਇਸੇ ਤਰ੍ਹਾਂ ਆਪਣੇ ਲੋਕਾਂ ਨੂੰ ਪ੍ਰਾਰਥਨਾ ਸਿਖਾਉਂਦੇ ਜਾਓ ਮੇਰੇ ਪਿਤਾ, ਔਰ ਤੁਹਾਡੇ ਲੋਕ ਖੁਦ ਪ੍ਰਾਰਥਨਾ ਕਰਕੇ ਚੰਗਿਆਈ ਲੈਣ ਵਾਲੇ ਬਣ ਜਾਣ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਸਾਰੀ ਮਹਿਮਾ ਤੁਹਾਡੇ ਨਾਮ ਨੂੰ ਦਿੰਦਾ ਹਾਂ, ਵਡਿਆਈ ਤੁਹਾਡੇ ਨਾਮ ਨੂੰ ਦਿੰਦਾ ਹਾਂ। ਔਰ ਪਰਮੇਸ਼ਵਰ, ਮੈਂ ਅੱਜ ਦੇ ਇਸ ਵਚਨ ਦੇ ਦੁਆਰਾ ਤੁਹਾਡੇ ਲੋਕਾਂ ਦੇ ਜੀਵਨ ਵਿੱਚ ਜਿਸ ਤਰ੍ਹਾਂ ਉਸ ਕੋੜ੍ਹੀ ਨੇ ਚੰਗਿਆਈ ਲਈ ਸੀ, ਉਹ ਚੰਗਿਆਈ ਨੂੰ ਖੋਲਦਾ ਹਾਂ। ਔਰ ਇਸ ਵਚਨ ਦੇ ਅਨੁਸਾਰ ਅੱਜ ਤੁਹਾਡਾ ਫਤਿਹਮੰਦ ਹੱਥ ਇੱਕ ਇੱਕ ਦੇ ਘਰ ਉੱਤੇ, ਪਰਿਵਾਰ ਉੱਤੇ, ਜੀਵਨ ਉੱਤੇ, ਕਾਰੋਬਾਰ ਉੱਤੇ, ਰਿਸ਼ਤਿਆਂ ਦੇ ਉੱਤੇ, ਬੱਚਿਆਂ ਦੇ ਉੱਤੇ, ਬੱਚਿਆਂ ਦੀ ਸਟੱਡੀ ਦੇ ਉੱਤੇ ਮੇਰੇ ਪਰਮੇਸ਼ਵਰ ਇੱਕ ਇੱਕ ਦੇ ਜੀਵਨ ਉੱਤੇ ਆ ਚੁੱਕਿਆ ਹੈ। ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੈਂ ਇਹ ਪ੍ਰਾਰਥਨਾ ਮੰਗਦਾ ਹਾਂ। Amen, amen, amen. Hallelujah, hallelujah. Praise the Lord. God bless you ਸਾਰਿਆਂ ਨੂੰ। ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਦੇਣ, ਪਰਮੇਸ਼ਵਰ ਤੁਹਾਨੂੰ ਬਰਕਤ ਦੇਣ ਔਰ ਇਸੇ ਤਰ੍ਹਾਂ ਪ੍ਰਾਰਥਨਾ ਵਿੱਚ ਵਧਾਉਂਦੇ ਜਾਣ। ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਮੈਂ ਇਹ ਪ੍ਰਾਰਥਨਾ ਮੰਗਦਾ। Amen, amen, amen. Hallelujah.